ਤੁਹਾਡੀ ਜਿਹੜੀ ਪਰਫਾਰਮੈਂਸ ਸੀਗੀ, ਉਹ ਬੈਸਟ ਸੀਗੀ ਜਿਹੜੇ ਕਿਸਾਨ ਯੂਨੀਅਨਸ ਵੱਲੋਂ ਜਿਹੜੇ ਕੈਂਡੀਡੇਟ ਸੀਗੇ। ਤੇ ਇਹ ਸ਼ਿਫਟ ਦਾ ਕੀ ਰੀਜ਼ਨ ਹੈਗਾ ਤੇ ਇਸ਼ੂਜ਼ ਕੀ ਤੁਹਾਡੀ ਕੰਸਟੀਚੁਐਂਸੀ ਵਿੱਚ ਦੇਖਦੇ?
ਸਭ ਤੋਂ ਪਹਿਲਾਂ ਜੀ ਮੈਂ ਧੰਨਵਾਦ ਕਰਦਾ ਸਾਰੇ ਪੱਤਰਕਾਰ ਭਰਾਵਾਂ ਦਾ, ਭੈਣਾਂ ਦਾ, ਤੇ ਮੇਰੇ ਨਾਲ ਮਾਨ ਸਾਹਿਬ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਜੱਕੂ ਸਾਹਿਬ ਨੇ, ਗੁਰਨੈਬ ਸਿੰਘ ਜੀ ਨੇ, ਪਰਮਿੰਦਰ ਸਿੰਘ ਵਾਲਿਆਂ ਵਾਲੀ ਜੀ, ਰਜਿੰਦਰ ਸਿੰਘ ਬਿੱਟੂ ਬਠਿੰਡੇ ਤੋਂ, ਕੋਟਲੀ ਸਾਹਿਬ ਬੈਠੇ ਨੇ। ਸੋ ਜਿਵੇਂ ਮਾਨ ਸਾਹਿਬ ਨੇ ਦੱਸਿਆ ਕਿ ਜਿਹੜੇ ਸਾਡੇ ਮੁੱਦੇ ਨੇ, ਘੱਟ ਗਿਣਤੀਆਂ ਦੇ ਹੋਣ ਜਾਂ ਸਿੱਖਾਂ ਦੇ ਹੋਣ ਜਾਂ ਪੰਜਾਬ ਦੇ ਮੁੱਦੇ ਹੋਣ, ਗਰੀਬਾਂ ਦੇ ਮੁੱਦੇ ਹੋਣ, ਕਿਸਾਨਾਂ ਦੇ ਹੋਣ, ਵਪਾਰੀਆਂ ਦੇ ਹੋਣ, ਜੋ ਵੀ ਮੁੱਦੇ ਨੇ ਪੰਜਾਬ ਦੇ, ਉਹਨਾਂ ਮੁੱਦਿਆਂ ਨੂੰ ਲੈ ਕੇ ਲਗਾਤਾਰ ਜਿਸ ਤਰ੍ਹਾਂ ਮਾਨ ਸਾਹਿਬ ਵੀ ਪਾਰਲੀਮੈਂਟ ਦੇ ਵਿੱਚ ਆਵਾਜ਼ ਚੱਕਦੇ ਆ ਰਹੇ ਨੇ, ਸੋ ਅਸੀਂ ਪੰਜਾਬ ਪੱਧਰ ਦੇ ਵਿੱਚ ਲੜਾਈ ਲੜਦੇ ਆ ਰਹੇ ਹਾਂ। ਮੌੜ ਦੇ ਵਿੱਚ ਮੈਂ ਆਜ਼ਾਦ ਤੌਰ ਦੇ ਉੱਤੇ ਚੋਣ ਲੜੀ ਸੀ, 29,000 ਦੇ ਕਰੀਬ ਉਦੋਂ ਵੋਟ। ਜਿਹੜੀਆਂ ਸਥਾਪਿਤ ਧਿਰਾਂ ਸੀਗੀਆਂ ਸ਼੍ਰੋਮਣੀ ਅਕਾਲੀ ਦਲ ਜਾਂ ਕਾਂਗਰਸ, ਉਹ 20,000 ਤੇ ਜਾਂ ਤੇ ਰਹਿ ਗਏ ਸੀਗੇ। ਬਹੁਤ ਵੱਡੇ ਪੱਧਰ ਤੇ ਸਾਥ ਦਿੱਤਾ ਸੀ ਲੋਕਾਂ ਨੇ। ਅੱਜ ਵੀ ਸਾਡੇ ਉਹੀ ਮੁੱਦੇ ਨੇ, ਉਸੇ ਦੀ ਲੜ ਰਹੇ ਹਾਂ ਕਿ ਅੱਜ ਵੀ ਧਿਰਾਂ ਹੈਗੀਆਂ ਜਿਹੜੀਆਂ ਚਾਰ ਚੁਫੇਰੋਂ ਦੋਨੇ ਹੱਥੀਂ ਜ਼ੋਰ ਲਾਉਂਦੀਆਂ ਸੀ ਕਿ ਤੁਸੀਂ ਸਾਡੇ ਨਾਲ ਹੱਥ ਮਿਲਾਓ, ਸਾਡੀ ਪਾਰਟੀ ਵੱਲੋਂ ਲੜ ਸਕਦੇ ਆ। ਮੈਂ ਕਿਹਾ ਨਹੀਂ, ਤੁਸੀਂ ਹਮੇਸ਼ਾ ਅਹੁਦਿਆਂ ਦੀ ਪ੍ਰਾਪਤੀ ਲਈ ਜਾਂ ਸਿਆਸੀ ਲਾਹਾ ਲੈਣ ਲਈ ਜਾਂ ਕੋਈ ਆਰਥਿਕ ਲਾਹਾ ਲੈਣ ਦੇ ਲਈ ਪੰਜਾਬ ਦੇ ਹੱਕ ਵਿੱਚ ਸਾਡੇ ਮੁੱਦੇ ਲਗਾਤਾਰ ਉਹੀ ਨੇ ਜਿਹੜੇ ਜਿੱਧਰ ਪੰਜਾਬ ਨੂੰ ਵਧ ਰਿਹਾ। ਇਹ ਬੜਾ ਸੋਚਣ ਦਾ ਵਿਸ਼ਾ, ਬੜਾ ਚਿੰਤਾ ਦਾ ਵਿਸ਼ਾ ਕਿ ਜਿਸ ਤਰੀਕੇ ਨਾਲ ਸਾਹਿਬ ਨੇ ਲਗਾਤਾਰ ਇਹ ਬੁਲੰਦ ਕੀਤੀ ਪਾਰਲੀਮੈਂਟ ਦੇ ਵਿੱਚ ਬਾਹਰ ਕਿ ਸਾਡੇ ਜਿਹੜੇ ਬਾਰਡਰ ਖੁੱਲ੍ਹਣੇ ਚਾਹੀਦੇ, ਚਾਹੇ ਉਹ ਹੁਸੈਨੀ ਵਾਲਾ ਬਾਰਡਰ ਫਿਰੋਜ਼ਪੁਰ ਦਾ, ਚਾਹੇ ਉਹ ਵਾਹਗਾ ਬਾਰਡਰ ਹੋਵੇ। ਅਸੀਂ ਉਹਨਾਂ ਬਾਰਡਰਾਂ ਰਾਹੀਂ ਇਕੱਲਾ ਵਪਾਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਕਿ ਜਿੰਨੇ ਵੀ ਪੰਜਾਬ ਦੇ ਜਾਂ ਭਾਰਤ ਦੇ ਸਿੱਖ ਨੇ ਜਾਂ ਹਿੰਦੂ, ਜਿਨ੍ਹਾਂ ਦੇ ਧਾਰਮਿਕ ਸਥਾਨ ਜਿਹੜੇ ਪਾਕਿਸਤਾਨ ਵਿੱਚ ਰਹਿ ਗਏ ਆ, ਉਹਨਾਂ ਦੇ ਲਈ ਉਹ ਦਰਸ਼ਨ ਕਰਨ। ਉਧਰ ਜਿਹੜੇ ਮੁਸਲਮਾਨ ਨੇ, ਸਾਡੇ ਭਰਾ ਨੇ, ਜਿੰਨੇ ਵੀ ਉਹਨਾਂ ਦੇ ਧਾਰਮਿਕ ਸਥਾਨ ਆ, ਉਹਨਾਂ ਦੇ ਦਰਸ਼ਨ ਕਰਨ ਆ ਸਕਣ। ਸਾਡੇ ਬਹੁਤ ਪੁਰਾਤਨ ਜਿਹੜੇ ਸਾਡੇ ਲੋਕ ਨੇ, ਅੱਜ ਵੀ ਯਾਦਾਂ ਜੁੜੀਆਂ ਹੋਈਆਂ ਨੇ, ਜਿਹੜੇ ਬਜ਼ੁਰਗ ਜਿਉਂਦੇ ਆ, ਆਪਣੇ ਪੁਰਾਣੇ ਘਰਾਂ ਨੂੰ ਦੇਖਣ ਚਾਹੁੰਦੇ ਆ, ਉੱਧਰੋਂ ਆਏ, ਉਹ ਇੱਧਰ ਆਉਣਾ ਚਾਹੁੰਦੇ ਆ, ਇਹ ਖੁੱਲ੍ਹਣਾ ਚਾਹੀਦਾ। ਇਸ ਤੋਂ ਇਲਾਵਾ ਅਸੀਂ ਜਿਹੜੀ ਮੈਂ ਗੱਲ ਹੋਰ ਕਰ ਰਿਹਾ ਕਿ ਪੰਜਾਬ ਦੀ ਸਥਿਤੀ ਬੜੀ ਗੰਭੀਰ ਬਣਦੀ ਆ ਕਿ ਪੰਜਾਬ ਦੇ ਅੰਦਰ ਜਿਹੜੇ ਗੈਰ ਪੰਜਾਬੀ ਨੇ, ਉਹ ਲਗਾਤਾਰ ਆ ਕੇ ਪੰਜਾਬ ਦੇ ਉੱਤੇ ਨੌਕਰੀਆਂ ਹੋਣ, ਸਾਡੇ ਜਿਹੜੇ ਗਰੀਬ ਮਜ਼ਦੂਰ ਨੇ ਉਹਨਾਂ ਦਾ ਰੁਜ਼ਗਾਰ ਹੋਵੇ, ਉਹਨੂੰ ਲਗਾਤਾਰ ਖੋਹਿਆ ਜਾ ਰਿਹਾ। ਚਾਹੇ ਸਾਡੀ ਪੰਜਾਬ ਦੀ ਧਰਤੀ ਹੋਵੇ, ਉਹਤੇ ਵੀ ਲਗਾਤਾਰ ਗੈਰ ਪੰਜਾਬੀਆਂ ਦੇ ਕਬਜ਼ੇ ਹੋ ਰਹੇ ਆ। ਅਸੀਂ ਕਹਿੰਦੇ ਇਹ ਕੋਈ ਨੀਤੀ ਬਣਨੀ ਚਾਹੀਦੀ ਹੈ। ਇਸ ਤਰ੍ਹਾਂ ਹਿਮਾਚਲ ਦੇ ਵਿੱਚ ਕਿ ਦੇਖੋ, ਹਿਮਾਚਲ ਦੇ ਅੰਦਰ ਬੋਨਾਫਾਈਡ ਇੱਕ ਸਰਟੀਫਿਕੇਟ ਲਾਗੂ ਹੁੰਦਾ, ਉਹਦੇ ਤਹਿਤ ਹੀ ਉੱਥੇ ਜਿਹੜਾ ਅਪਲਾਈ ਕਰ ਸਕਦੇ ਨੇ ਸਰਕਾਰੀ ਨੌਕਰੀ ਲਈ। ਕੋਈ ਜ਼ਮੀਨ ਨਹੀਂ ਲੈ ਸਕਦਾ ਬਾਹਰਲਾ ਬੰਦਾ ਜਾ ਕੇ ਉੱਥੇ। ਐਸਾਂ ਦੀ ਜਿਹੜੇ ਨੀਤੀਆਂ ਬਣਾਈਆਂ ਹੋਈਆਂ ਨੇ ਜੰਮੂ ਕਸ਼ਮੀਰ ਦੇ ਅੰਦਰ, ਨਾਗਾਲੈਂਡ ਦੇ ਅੰਦਰ, ਉੱਤਰਾਖੰਡ ਦੇ, ਆਪਾਂ ਰਾਜਸਥਾਨ 'ਚ ਵੀ ਦੇਖਦੇ ਹਾਂ, ਰਾਜਸਥਾਨ ਦੇ ਵਿੱਚ ਕੋਈ ਬਾਹਰਲਾ ਬੰਦਾ ਆ ਕੇ ਜ਼ਮੀਨ ਨਹੀਂ ਲੈ ਸਕਦਾ। ਪੰਜਾਬ ਦੀ ਜਿਹੜੀ ਡੈਮੋਗ੍ਰਾਫੀ ਆ, ਜਿਹੜੀ ਪੰਜਾਬ ਦੀ ਭੂਗੋਲਿਕ ਸਥਿਤੀ ਆ, ਉਹ ਲਗਾਤਾਰ ਬਦਲ ਰਹੀ ਆ। ਸੋ ਇਹ ਬੜਾ ਚਿੰਤਾ ਦਾ ਵਿਸ਼ਾ ਕਿ ਇਹ ਪੰਜਾਬ ਦੇ ਵਿੱਚੋਂ ਸਾਡੇ ਪੰਜਾਬੀ ਜਿਹੜੇ ਪ੍ਰਵਾਸ ਕਰ ਰਹੇ ਨੇ, ਬਾਹਰ ਨੂੰ ਜਾ ਰਹੇ ਨੇ ਤੇ ਗੈਰ ਪੰਜਾਬੀ ਪੰਜਾਬ ਦੇ ਉੱਤੇ ਕਾਬਜ ਹੋ ਰਹੇ ਨੇ। ਇਹਦੇ ਲਈ ਵੀ ਕੋਈ ਨੀਤੀਆਂ ਠੋਸ ਦੂਜੇ ਸੂਬਿਆਂ ਦੀ ਤਰ੍ਹਾਂ ਪੰਜਾਬ ਦੇ ਅੰਦਰ ਬਣਨੀਆਂ ਚਾਹੀਦੀਆਂ। ਮੈਂ ਇਹਨਾਂ ਮੁੱਦਿਆਂ ਨੂੰ ਲੈ ਕੇ ਹੀ ਪੰਜਾਬ ਦੇ ਰਹਿ ਚੁੱਕੇ ਦੋ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ, ਚੰਨੀ ਸਾਹਿਬ, ਉਹਨਾਂ ਨੂੰ ਮਿਲਿਆ। ਉਸ ਸਮੇਂ ਉਹ ਮੌਜੂਦਾ ਮੁੱਖ ਮੰਤਰੀ ਸੀ, bhagwant maan ਜੀ ਨੂੰ ਮਿਲਿਆ ਕਿ ਇਹ ਨੀਤੀਆਂ ਸਾਨੂੰ ਬਣਾਉਣੀਆਂ ਚਾਹੀਦੀਆਂ ਨੇ। ਉਹਦੇ ਨਾਲ ਸਾਡੇ ਪੰਜਾਬੀ ਨੌਜਵਾਨ ਤਾਂ ਅੱਜ ਵੀ ਤੁਸੀਂ ਦੇਖ ਰਹੇ ਹੋ ਟੈਂਕੀਆਂ ਤੇ ਚੜ੍ਹੇ ਬੈਠੇ ਆ, ਬੇਰੁਜ਼ਗਾਰੀ ਇੰਨੀ ਹੈ, ਸੜਕਾਂ ਤੇ ਆ। ਅੱਜ ਵੀ 2016 ਦੀ ਵੇਟਿੰਗ ਵਾਲੀ ਕੁੜੀ ਅੱਜ ਡੇਢ ਮਹੀਨਾ ਹੋ ਗਿਆ ਸੰਗਰੂਰ ਬੈਠੀ ਹੈ ਟੈਂਕੀ ਤੇ ਚੜ੍ਹੀ, ਕਿਸੇ ਨੇ ਜਾ ਕੇ ਬਾਤ ਨਹੀਂ ਪੁੱਛੀ। ਕਿਸੇ ਸਮੇਂ ਅਰਵਿੰਦ ਕੇਜਰੀਵਾਲ ਜੀ ਆ ਕੇ ਇੱਥੇ ਕਹਿੰਦੇ ਹੁੰਦੇ ਸੀ ਕਿ ਤੂੰ ਸਾਡੀ ਭੈਣ ਹੈ, ਤੁਸੀਂ ਥੱਲੇ ਉਤਰੋ, ਅਸੀਂ ਰੁਜ਼ਗਾਰ ਦੇਵਾਂਗੇ। ਸਾਨੂੰ ਸਾਡੀ ਨੌਜਵਾਨੀ ਨੂੰ ਧੱਕੇ ਖਾਣੇ ਪੈ ਰਹੇ ਆ, ਡਾਂਗਾਂ ਖਾਣੀਆਂ ਪੈ ਰਹੀਆਂ, ਟੈਂਕੀਆਂ ਤੇ ਚੜ੍ਹਨਾ ਪੈ ਰਿਹਾ, ਪਰ ਬਾਹਰਲੇ ਬੰਦੇ ਲਿਆ ਕੇ ਇੱਥੇ ਘੱਟੋ ਘੱਟ 50% ਤੋਂ ਉੱਪਰ ਦੇ ਪਿੱਛੇ ਇਹਨਾਂ ਨੇ ਜੇਈ ਦੀਆਂ ਪੋਸਟਾਂ ਕੱਢੀਆਂ, ਵੈਟਰਨਰੀ ਇੰਸਪੈਕਟਰ ਰੱਖੇ ਨੇ, ਵਾਟਰ ਵਰਕਸ ਮਹਿਕਮੇ 'ਚ ਰੱਖੇ ਨੇ, ਹੋਰ ਕਈ ਅਦਾਰਿਆਂ ਦੇ ਵਿੱਚ ਮਹਿਕਮਿਆਂ 'ਚ ਬੰਦੇ ਰੱਖੇ ਗਏ। ਯਾਨੀ 50% ਤੋਂ ਜ਼ਿਆਦਾ ਬਾਹਰਲੇ ਸੂਬਿਆਂ ਦੇ ਬੰਦੇ, ਉਹਨਾਂ ਦੀ ਕੋਈ ਸ਼ਰਤ ਨਹੀਂ ਹੈਗੀ। ਇੱਕ ਬੜਾ ਸੌਖਾ ਕੰਮ ਕਰਦਾ ਕਿ ਤੁਸੀਂ ਪੰਜਾਬੀ ਦਾ ਇੱਕ ਪੇਪਰ ਪਾਸ ਕਰਨਾ, ਕੁਝ ਬੜੇ ਸੌਖੇ ਪੁੱਛੇ ਜਾਂਦੇ ਨੇ, ਜਿਹਦੇ ਤਹਿਤ ਲਗਾਤਾਰ ਉਸ ਰੁਜ਼ਗਾਰ ਦੇ ਉੱਤੇ, ਸਾਡੀਆਂ ਨੌਕਰੀਆਂ ਦੇ ਉੱਤੇ ਕਾਬਜ਼ ਹੋ ਰਹੇ। ਇਹ ਨੀਤੀ ਜ਼ਰੂਰ ਬਣਨੀ ਚਾਹੀਦੀ ਹੈ। ਤੀਜੀ ਗੱਲ ਆਪਾਂ ਦੇਖ ਰਹੇ ਹਾਂ ਕਿ ਜਿੰਨੀ ਸਨਅਤ ਲੱਗੀ ਆ ਪੰਜਾਬ ਦੇ ਵਿੱਚ, ਜਿੰਨੇ ਕਾਰਖਾਨੇ ਲੱਗੇ ਆ ਪੰਜਾਬ 'ਚ, ਉਹ ਸਾਰੇ ਕਾਰਖਾਨਿਆਂ ਨੇ ਸਾਡੇ ਧਰਤੀ ਹੇਠਲਾ ਪਾਣੀ ਜ਼ਹਿਰ ਬਣਾਤਾ, ਦਰਿਆਵਾਂ ਦਾ ਪਾਣੀ ਜ਼ਹਿਰ ਬਣਾਤਾ, ਹਵਾ ਸਾਡੀ ਦੂਸ਼ਿਤ ਕਰਤੀ, ਧਰਤੀ ਸਾਡੀ ਜ਼ਹਿਰੀਲੀ ਕਰਤੀ। ਇਹਦੀ ਕੋਈ ਨੀਤੀ ਕੋਈ ਨਹੀਂ। ਹਰ ਸਰਕਾਰ ਵੋਟਾਂ ਤੋਂ ਪਹਿਲਾਂ ਇਹ ਪਾਉਂਦੀ ਹੈ। ਹੁਣ ਤਾਂ ਵੈਸੇ ਵੋਟਾਂ ਤੋਂ ਪਹਿਲਾਂ ਰੌਲਾ ਪਾਉਣੋਂ ਹੀ ਹਟ ਗਏ। ਹੁਣ ਤਾਂ ਚੋਣ ਮੈਨੀਫੈਸਟੋ ਦੇ ਵਿੱਚ ਗੱਲ ਹੀ ਨਹੀਂ ਆਉਂਦੀ, ਰੱਖਦੇ ਨਹੀਂ ਇਹ ਮੁੱਦਾ ਦਾ ਕਿ ਜਿੰਨਾ ਜ਼ਹਿਰ ਤੁਸੀਂ ਲੁਧਿਆਣੇ ਦੇ ਵਿੱਚ ਦੇਖੋਗੇ, ਹਜ਼ਾਰਾਂ ਜਿਹੜੀ ਡਾਈਂਗ ਫੈਕਟਰੀ ਆ, ਸਤਲੁਜ ਨੂੰ ਕਿੰਨਾ ਜ਼ਹਿਰੀਲਾ ਕਰਤਾ, ਜਿੰਨਾ ਅਬੋਹਰ, ਫਿਰੋਜ਼ਪੁਰ, ਫਾਜ਼ਿਲਕਾ ਦਾ ਹੈ, ਮੋਗੇ ਦਾ ਹੈ, ਧਰਤੀ ਨੂੰ ਵੀ ਕੈਂਸਰ ਹੋ ਗਿਆ।
ਪਾਣੀ ਸਾਡਾ ਦਿਨੋਂ ਦਿਨ ਥੱਲੇ ਜਾ ਰਿਹਾ ਪੱਧਰ ਪਾਣੀ ਦਾ, ਇਹ ਬੜਾ ਚਿੰਤਾ ਦਾ ਵਿਸ਼ਾ,
ਤੇ ਕੋਈ ਮੁੱਦੇ ਤੇ ਨੂੰ ਗੱਲ ਕਰ ਰਿਹਾ।
ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ ਹੈ। ਸਾਰੀਆਂ
ਸਰਕਾਰਾਂ ਤੁਸੀਂ ਦੇਖੋ, ਕਦੇ ਕੈਪਟਨ ਸਾਹਿਬ ਫੜ
ਨੇ ਤੇ ਇਹ 4 ਹਫ਼ਤਿਆਂ ਦੇ ਵਿੱਚ ਅਸੀਂ ਖਤਮ ਕਰ ਦਿਆਂਗੇ। ਪਰ ਅੱਜ ਅਸੀਂ
ਜਾਂਦੇ ਪਿੰਡਾਂ ਵਿੱਚ ਮਾਂ ਬਿਲਕਦੀਆਂ ਮਾਰਦੀਆਂ
ਧਾਹਾਂ ਤੇ ਸਾਡੇ ਜਵਾਕ ਪਿੰਡਾਂ ਦੇ ਪਿੰਡ ਖਾਲੀ ਹੋਈ ਜਾਂਦੇ ਆ।
ਚਾਲੋ
14-15 ਦੇ ਅੰਕੜੇ ਦੇ ਰੋਜ਼ ਟੀਕਾ ਲਾ ਕੇ ਮਰਦੇ ਆ। ਉਹ ਕਹਿੰਦੇ ਕੀ ਕਰਨਾ ਅਸੀਂ ਗਲੀਆਂ ਨਾਲੀਆਂ ਤੋਂ, ਅਸੀਂ ਹੋਰ ਕੰਮਾਂ ਕਾਰਾਂ ਤੋਂ, ਛੱਪੜਾਂ ਟੋਭਿਆਂ ਤੋਂ, ਸਾਡੇ ਜਵਾਕ ਹੀ ਬਚਾ ਲਓ, ਇੰਨੇ ਬਹੁਤ ਆ। ਸੋ ਇਹਦੇ ਉੱਤੇ ਕੋਈ
ਕਾਰਵਾਈ ਨਹੀਂ ਹੋ ਰਹੀ।
ਇੱਕ ਇਹ ਕਹਿ ਦਿੰਦੇ ਜੀ ਨਸ਼ਾ ਇੰਨਾ ਕਿ ਇੱਥੇ ਕੋਈ ਕਾਬੂ ਪਾਉਣਾ ਬੜਾ ਮੁਸ਼ਕਲ ਹੈ। ਪੁੱਛਣਾ ਚਾਹੁੰਦੇ ਜਿਹੜੀਆਂ ਵੀ ਸਰਕਾਰਾਂ ਇੱਥੇ ਅੱਜ, ਚਾਹੇ ਉਹ ਬਾਦਲ ਸਾਹਿਬ ਹੋਣ, ਬੀਬਾ ਹਰਸਿਮਰਤ ਹੋਣ, ਚਾਹੇ ਕਾਂਗਰਸੀ ਹੋਣ, ਉਹਨਾਂ ਦੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਦੇ ਵੇਲੇ ਵੀ ਐਂ ਨਸ਼ਾ ਚਿੱਟਾ ਜਿਹੜਾ ਵਿਕਿਆ, ਅੱਜ ਵੀ ਉਸ ਤਰ੍ਹਾਂ ਹੀ ਚੱਲ ਰਿਹਾ। ਇੱਕੋ ਗੱਲ ਸਾਨੂੰ ਸਵਾਲ ਦਾ ਜਵਾਬ ਦੇ ਦੇ ਇੱਥੋਂ ਦੇ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ, ਕਿ ਜੇ ਕਰੋਨਾ ਕਾਲ ਦੇ ਵਿੱਚ, ਕਰੋਨੇ ਦੇ ਸਮੇਂ ਦੇ ਵਿੱਚ 3-3.25 ਕਰੋੜ ਬੰਦੇ ਨੂੰ ਇੱਕ ਮਹੀਨਾ ਘਰ ਚੋਂ ਨਿਕਲਣ ਨਹੀਂ ਦਿੱਤਾ, ਕੋਈ ਬੰਦਾ ਬਾਹਰ ਜਾ ਕੇ ਨਹੀਂ ਸੀ ਖੜਦਾ, ਸੱਥਾਂ ਦੇ ਵਿੱਚ ਕੋਈ ਬਾਬੇ ਤਾਸ਼ ਨਹੀਂ ਸੀ ਖੇਡਦੇ, ਸੜਕਾਂ ਤੇ ਕੋਈ ਨਜ਼ਰ ਨਹੀਂ ਸੀ ਆਉਂਦਾ। ਜੇ ਇੱਕ ਮਹੀਨੇ ਦੀ ਖਾਤਰ 3-3.25 ਕਰੋੜ ਬੰਦੇ ਨੂੰ ਘਰਾਂ ਦੇ ਵਿੱਚ ਵਾੜਿਆ ਤਾੜਿਆ ਜਾ ਸਕਦਾ, ਚਿੱਟਾ ਵੇਚਣ ਵਾਲੇ ਕਿੰਨੇ ਕੁ ਹੋਣੇ ਆ ਪੂਰੇ ਪੰਜਾਬ 'ਚ? ਲੱਖ 2 ਲੱਖ ਬੰਦਾ, ਪੰਜਾਂ ਦਿਨਾਂ ਦਾ ਕੰਮ। ਪਰ ਨਹੀਂ, ਇਹ ਵੀ ਕਿਸ ਤਰੀਕੇ ਦੇ ਨਾਲ ਪੰਜਾਬ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ। ਹੁਣ IVF centre ਥਾਂ ਥਾਂ ਖੁੱਲ੍ਹ ਗਏ, ਇਹ ਵੀ ਬੜਾ ਖਤਰੇ ਦੀ, ਚਿੰਤਾ ਦੀ ਸਾਡੇ ਲਈ ਖਬਰ ਹੈ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਚਾਹੁੰਦੇ ਹਾਂ
ਇਹ ਜਿਹੜੇ ਮੁੱਦੇ ਉੱਠਣੇ ਚਾਹੀਦੇ।
ਸਾਡੀ ਰਾਜਧਾਨੀ ਚੰਡੀਗੜ੍ਹ ਬਿਲਕੁਲ ਪੰਜਾਬ ਨੂੰ ਖਤਮ, 60-40 ਦਾ ਅਨੁਪਾਤ ਤੇ ਪੰਜਾਬ ਨਜ਼ਰ ਹੀ ਨਹੀਂ ਆਉਂਦਾ ਉੱਥੇ, ਨਾ ਨੌਕਰੀਆਂ ਚ, ਰੁਜ਼ਗਾਰ ਚ।
ਹਰਿਆਣੇ ਦੇ ਨਾਲ,
ਵੈਸੇ ਸਾਡੀ ਬੋਲੀ ਦੇਖ ਲਓ, ਚੰਡੀਗੜ੍ਹ ਦੇ ਵਿੱਚੋਂ ਵੀ ਬਿਲਕੁਲ ਹੀ ਸਫਾਇਆ ਕਰਤਾ ਸਾਡੀ ਮਾਂ ਬੋਲੀ ਦਾ। ਤੇ ਪੰਜਾਬ ਦੇ ਸਕੂਲਾਂ ਦੇ ਵਿੱਚ ਆਪਾਂ ਹਾਲਾਤ ਦੇਖਦੇ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ ਆ, ਜਦੋਂ ਕਿ ਮੁੱਖ ਮੰਤਰੀ ਮਾਨ ਸਾਹਿਬ ਬਣੇ ਆ ਤੇ ਇਹੀ ਗੱਲ ਕਹਿੰਦੇ ਸੀ ਕਿ ਅਸੀਂ ਪੰਜਾਬੀ ਮਾਂ ਦੇ ਲਾਡਲੇ ਪੁੱਤ ਹਾਂ, ਬੋਲੀ ਦੇ ਸਿਰ ਤੇ ਇੰਨਾ ਮਾਣ ਸਨਮਾਨ ਪੂਰੀ ਦੁਨੀਆ 'ਚ ਮਿਲਿਆ ਤੇ ਅਸੀਂ ਜਿਹੜਾ ਵੀ ਸਕੂਲ ਕੋਈ ਇਸ ਤਰ੍ਹਾਂ ਦੀ ਹਰਕਤ ਕਰੂਗਾ ਉਹਦੇ ਖਿਲਾਫ ਕਾਰਵਾਈ ਹੋਊਗੀ। ਇਹ 'ਚ ਕੱਖ ਵੀ ਨਹੀਂ ਹੋਇਆ। ਡੈਮਾਂ ਦੇ ਪ੍ਰਬੰਧ ਜਿਹੜੇ ਉਹ ਸਾਡੇ ਕੇਂਦਰ ਨੇ ਖੋਹ ਕੇ ਆਪਣੇ ਕੋਲ ਕਰ ਲਏ ਆ। ਸਾਡੇ ਕੋਲ ਇਸ ਵੇਲੇ ਲੋਕ ਸਭਾ ਤੇ ਰਾਜ ਸਭਾ ਦੇ ਜਿੰਨੇ ਹੀ ਮੈਂਬਰ ਨੇ, ਮਾਨ ਸਾਹਿਬ ਬੈਠੇ ਆ, ਇਹਨਾਂ ਨੇ ਮੁੱਦੇ ਉਠਾਏ, ਇੱਕ ਤਾਂ ਕੋਈ ਹੋਰ
ਕਿਸੇ ਨੇ ਮੁੱਦਾ ਉਠਾਇਆ ਹੋਣਾ ਦੇ ਮੂੰਹ 'ਚ ਪਾ ਲੈਂਦੇ ਆ।
ਨਹੀਂ, ਬਾਕੀ
ਆਪਾਂ
ਦੇਖਦੇ ਆ ਵੀ ਕਿਵੇਂ ਦੱਖਣ ਭਾਰਤ ਦੇ ਵਿੱਚੋਂ ਜਿੰਨੇ MP ਆਉਂਦੇ ਨੇ, ਬੰਗਾਲ ਦੇ ਕੋਈ MP ਆਉਂਦੇ ਨੇ, ਉਹ ਆਪਣੇ ਆਪਣੇ ਦੀ ਗੱਲ, ਆਪਣੇ ਸੱਭਿਆਚਾਰ ਦੀ ਗੱਲ ਹਿੱਕ ਠੋਕ ਕੇ ਕਰਦੇ।
ਸੂਬੇ ਦੀ ਗੱਲ, ਦੀ ਗੱਲ, ਆਪਣੇ ਲੋਕਾਂ
ਹੁਣ ਨਿਊ ਐਜੂਕੇਸ਼ਨ ਪਾਲਿਸੀ ਆਈ ਹੈ, ਜਿਹੜੀ ਨਵੀਂ ਲੈ ਕੇ ਆਏ ਵੀ ਵਿੱਚ
ਸਿੱਖਿਆ ਨੀਤੀ ਵਾਲੀ, ਉਹਦੇ ਸਾਰੀ ਬੋਲੀਆਂ ਨੂੰ ਖਤਮ ਸੰਸਕ੍ਰਿਤ ਨੂੰ
ਕਰਨਾ ਕਿਵੇਂ ਇਹ ਵਧਾ ਰਹੇ ਨੇ ਵੀ ਸਕੂਲਾਂ ਦਾ
ਲਾਜ਼ਮੀ ਵਿਸ਼ੇ ਦਾ ਬਣਾਇਆ ਜਾਊ, ਬੋਲੀਆਂ
ਪਿੱਛੇ ਕਰਤੀਆਂ ਪੂਰੇ ਦੱਖਣ
ਨੇ ਦਾ ਵਿਰੋਧ ਕੀਤਾ
ਜੇ ਅਸੀਂ ਇਹ ਜਿਹੜੀ ਨਵੀਂ ਸਿੱਖਿਆ ਨੀਤੀ ਹੈ ਇਹ ਲਾਗੂ ਨਹੀਂ ਕਰਨ ਦੇਵਾਂਗੇ, ਇਹਦਾ ਵਿਰੋਧ ਕਰਾਂਗੇ, ਪਰ ਪੰਜਾਬ ਸਰਕਾਰ ਨੇ ਲਾਗੂ ਕਰਤੀ। ਜਿਹੜੇ ਸਾਡੇ ਅਸਲ ਮੁੱਦੇ ਨੇ ਉਹਨਾਂ ਮੁੱਦਿਆਂ ਤੇ ਨਾ ਅੱਜ ਕੱਲ੍ਹ ਰਾਜਨੀਤੀ ਹੋ ਰਹੀ ਹੈ, ਮਤਲਬ ਕਿ ਇਹੋ ਜਿਹੇ ਮੁੱਦੇ ਜਿਨ੍ਹਾਂ ਦਾ ਕੋਈ ਸਾਡੇ ਪੰਜਾਬ ਨੂੰ ਫਾਇਦਾ ਨਹੀਂ ਹੋਣਾ, ਨਾ ਸਾਡੇ ਕੋਈ ਆਉਣ ਵਾਲੀ ਨੌਜਵਾਨੀ ਨੂੰ ਫਾਇਦਾ ਹੋਣਾ, ਨਾ ਸਾਡੀ ਸੱਭਿਅਤਾ ਨੂੰ ਫਾਇਦਾ ਹੋਣਾ, ਮੁੱਦਿਆਂ ਦੇ ਉੱਤੇ ਹੀ
ਉਹਨਾਂ ਲੋਕਾਂ ਨੂੰ ਉਲਝਾਇਆ ਪਿਆ।
ਕੋਈ 70 ਸਾਲ ਤੋਂ ਉੱਥੇ ਕਹਾਣੀ ਖੜ ਗਈ ਆ ਕੇ ਗਲੀਆਂ ਨਾਲੀਆਂ ਸੜਕਾਂ ਟੋਭਿਆਂ ਦੀ ਘੁਮਾਈ ਫਿਰਦੇ ਆ। ਸੋ ਇਸ ਲਈ ਅਸੀਂ ਲਗਾਤਾਰ ਬਾਹਰ ਰਹਿ ਕੇ ਵੀ ਹਰ ਥਾਂ ਦੇ ਉੱਤੇ ਜਾ ਕੇ ਬੋਲੀ ਲਈ, ਪਾਣੀ ਲਈ, ਧਰਤੀ ਲਈ, ਕਿਸਾਨੀ ਲਈ, ਮਜ਼ਦੂਰਾਂ ਲਈ, ਸਾਡੇ ਜਿਹੜੇ ਦੁਕਾਨਦਾਰ ਭਰਾ ਉਹਨਾਂ ਲਈ ਵੀ ਲਗਾਤਾਰ ਲੜਦੇ ਆ ਰਹੇ ਹਾਂ। ਜਿੰਨੇ ਹੁਣ ਆਪਾਂ ਦੇਖ ਰਹੇ ਹਾਂ ਸ਼ਰੇਆਮ ਜੇਲ੍ਹਾਂ 'ਚ ਬੈਠੇ ਗੈਂਗਸਟਰ ਦੁਕਾਨਦਾਰਾਂ ਨੂੰ ਸ਼ਰੇਆਮ ਧਮਕੀ ਦਿੰਦੇ ਆ ਕਿ ਜਾਂ ਇੰਨੇ ਲੱਖ ਰੁਪਈਆ ਦੇ ਦਿਓ, ਨਹੀਂ ਤਿਆਰ ਰਹੋ। ਕਿੰਨੇ ਬੰਦਿਆਂ ਦੇ ਬਠਿੰਡੇ ਸ਼ਹਿਰ ਦੇ ਵਿੱਚ ਇੱਥੇ ਗੋਲੀਆਂ ਵੱਜੀਆਂ ਨੇ, ਉਹ ਮੁੰਡਾ ਕੁਲਚੇ ਵਾਲਾ
ਕਿੰਨੇ ਬੰਦਿਆਂ ਦੇ ਇੱਥੇ ਦੁਕਾਨਦਾਰਾਂ ਦੇ ਅੱਗਾਂ ਲਾਈਆਂ
ਨੇ ਗੈਂਗਸਟਰਾਂ ਨੇ, ਉਹ ਵੀ ਕਿੰਨਾ
ਬੈਠਿਆਂ ਨੇ, ਕਿੰਨਾ ਵੱਧ
ਅੰਦਰੋਂ ਬੈਠੇ ਸ਼ਰੇਆਮ ਨੇ, ਬੰਦਾ ਮਾਰ ਕੇ ਜ਼ਿੰਮੇਵਾਰੀ ਲੈਂਦੇ ਨੇ। ਇਹ ਜਿਹੜੇ ਮੁੱਦੇ ਨੇ, ਇਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਚੋਣ ਇਹਦੇ ਆਧਾਰ ਦੇ ਉੱਤੇ ਅਸੀਂ ਮਾਨ ਦਾ ਸਮਰਥਨ ਕੀਤਾ ਆਏ ਨੇ।
ਰਹੇ ਹਾਂ। ਉਹਨੇ ਸਾਡਾ ਸਾਥ ਸਾਡੇ ਨਾਲ ਹਮੇਸ਼ਾ
ਮਾਨ ਸਾਹਿਬ ਦੇ ਨਾਲ ਸੰਗਰੂਰ ਚੋਣ ਨੂੰ ਖੜੇ ਸੀ, ਜਿਮਨੀ ਚੋਣ ਹੋਈ ਤਾਂ ਮਾਨ ਸਾਹਿਬ ਮਹੀਨਾ ਸਵਾ ਮਹੀਨਾ ਡੇਢ ਮਹੀਨਾ ਉੱਥੇ ਅੱਜ ਜਿੱਥੇ ਮਾਨ ਸਾਹਿਬ ਨੂੰ ਸਾਡੀ ਲੋੜ ਹੋਊਗੀ ਆਵਾਂਗੇ।
ਪਹਿਲਾਂ ਉਸ ਸਮੇਂ ਨਾਲ ਸੀ, ਉਹਦੇ ਅਸੀਂ ਵੀ
ਤੇ ਮਾਨ ਸਾਹਿਬ ਤੇ ਸਮੁੱਚੀ ਉਹਨਾਂ ਦੀ ਜਿਹੜੀ ਪਾਰਟੀ
ਉਹਨਾਂ ਦਾ ਜਥੇਬੰਦਕ ਢਾਂਚਾ, ਉਹਨਾਂ ਦੇ ਜਿੰਨੇ ਮੈਂਬਰ ਨੇ ਸਾਰੇ ਹਰ ਪੱਖ ਦੇ
ਉਹ ਨਾਲ ਖੜੇ।
ਤੇ ਕੋਈ ਕੰਸਟੀਟਿਊਐਂਸੀ ਸਪੈਸੀਫਿਕ ਵੀ ਇਸ਼ੂ ਤੁਸੀਂ ਦੇਖੇ ਹੈਗੇ?
ਬਿਲਕੁਲ ਦੇਖਦੇ ਹਾਂ ਜੀ, ਜਿਵੇਂ ਹੁਣ ਬਠਿੰਡੇ ਕਰਕੇ ਹਟੇ ਆ, ਪੈਂਦਾ ਹਾਲ ਕੀ ਹੁੰਦਾ, ਰੋਜ਼ ਦੀਆਂ ਲੁੱਟਾਂ ਖੋਹਾਂ ਹੋ ਰਹੀਆਂ ਨੇ।
ਆਪਾਂ ਮੀਂਹ ਦਾ
ਚਿੱਟੇ ਦਾ ਤੁਹਾਨੂੰ ਮੈਂ ਪਹਿਲਾਂ ਦੱਸ ਚੁੱਕਿਆ ਵੀ ਇੱਥੇ ਮੈਂ ਧੋਬੀਆਣਾ ਬਸਤੀ 'ਚ ਆਇਆ ਸੀਗਾ, ਇੱਕ ਇੱਕ ਪਰਿਵਾਰ ਦੇ ਵਿੱਚੋਂ ਦੋ ਦੋ ਤਿੰਨ ਤਿੰਨ ਨੌਜਵਾਨ ਮੁੰਡੇ ਮਰੇ ਆ ਤੇ ਮਾਵਾਂ ਵਿਚਾਰੀਆਂ ਹੱਥਾਂ 'ਚ ਫੋਟੋਆਂ ਲੈ ਕੇ ਰੋਂਦੀਆਂ। ਵੱਡਾ ਮੁੱਦਾ ਬਠਿੰਡੇ ਦੇ ਅੰਦਰ ਹੀ ਇਹ ਬਣਿਆ ਹੋਇਆ ਹੈਗੇ ਨੇ। ਜਿਹੜੇ ਸਾਡੇ ਲੋਕਲ ਮੁੱਦੇ ਨੇ, ਸ਼ਹਿਰ ਦੇ ਹੋਣ, ਪਿੰਡਾਂ ਦੇ ਹੋਣ, ਤੁਸੀਂ ਦੇਖੋ ਵੀ ਸਾਡੇ ਪਾਣੀ ਦੇ ਹਾਲਾਤ ਦੇਖੋ ਕੀ ਹੈ।
Punjab ਸੋਚਿਆ ਹੋਣਾ Punjab ਪੰਜ ਦਰਿਆਵਾਂ ਦੀ ਧਰਤੀ ਹੈ, ਨੂੰ ਰਿਹਾ।
ਵਿੱਚ ਵੀ ਸਾਡੇ ਲੋਕ ਪਾਣੀ ਨਹੀਂ ਮਿਲ
ਮੈਂ ਤਲਵੰਡੀ ਸਾਹਿਬ, ਸਰਦੂਲਗੜ੍ਹ ਦੇ ਪਿੰਡਾਂ 'ਚ ਗਿਆ, ਹੋਰ
ਪਿੰਡਾਂ ਗਿਆ, ਮਾਨਸਾ ਦੇ ਚ ਗਿਆ, ਜਿੱਥੇ ਪੀਣ ਵਾਲਾ ਪਾਣੀ 15 15 20 20 ਰੁਪਏ ਨਾਲ ਤੌੜਾ ਮੁੱਲ ਲੈ ਰਹੇ। ਗੋ ਲਹਿਰੀ ਨਗਲਾ, ਇਹਨਾਂ ਪਿੰਡਾਂ 'ਚ ਮੈਂ ਗਿਆ ਤੇ ਪਾਣੀ ਪਹੁੰਚਦਾ
ਮਾਨ ਸਾਹਿਬ ਕਹਿੰਦੇ ਕਿ ਅਸੀਂ ਟੇਲਾਂ ਦੇ ਪਾਣੀ ਪਹੁੰਚਾਤਾ, ਸੂਏ ਉੱਚੇ
ਤੇ
ਪੱਕੇ ਕਰ, ਜਿਹੜੀ ਉਹ ਜ਼ਿਆਦਾ ਕਰਤੀ, ਪਾਣੀ
ਢਾਲ ਘਟ ਗਿਆ, ਨਹਿਰਾਂ
ਸੂਏ ਵੱਡੇ ਕਰਨੇ ਚਾਹੀਦੇ, ਛੋਟੇ ਕਰਨੇ ਚਾਹੀਦੇ
ਮੋਘਿਆਂ 'ਚ ਪਾਣੀ ਪੈਣ ਲੱਗ ਗਿਆ। ਲੋਕ ਜੀ
ਆ। ਮਾਰਦੇ ਨੇ ਸਾਡੇ
ਪਾਣੀ ਕਿਹੜੇ ਆਧਾਰ ਤੇ ਗੱਲ
ਤੇ ਅੱਗੇ ਵੀ ਸਤਲੁਜ ਘੱਗਰ ਟੁੱਟਿਆ ਦਰਿਆ, ਜਦੋਂ ਹੁਣ ਹੜ੍ਹ ਆਏ ਆ, ਡੁੱਬਿਆ Punjab, ਸਾਡੀਆਂ ਫਸਲਾਂ ਡੁੱਬ ਗਈਆਂ, ਸਾਡੇ ਆਪਣੇ ਪਿੰਡ ਡੁੱਬ ਗਏ।
ਆ ਮਰਿਆ
ਜੇ ਇਹਨਾਂ ਪਾਣੀਆਂ ਦੇ ਨਾਲ ਅਸੀਂ ਮਰਨਾ ਹੈ, ਅਸੀਂ ਡੁੱਬਣਾ ਹੈ, ਤੇ ਇਹਨਾਂ ਪਾਣੀਆਂ ਦੇ ਹੱਕ ਵੀ ਸਾਡਾ, ਤੇ ਵਰਤਣ ਵੇਲੇ ਪਾਣੀ ਸਾਡੀਆਂ ਹੋ ਜਾਂਦੀਆਂ ਤਿੰਨ ਨਹਿਰਾਂ ਨੱਕੋ ਨੱਕ ਭਰੀਆਂ, ਡੇਢ ਦਰਿਆ ਸਾਡਾ ਪਾ ਕੇ ਰਾਜਸਥਾਨ ਨੂੰ ਲੈ ਗਏ।
ਕਿੱਥੇ ਜਾਂਦਾ?
ਕਿਉਂ ਬਈ? ਕਿਸੇ ਬੰਦੇ ਨੇ ਅੱਜ ਤੱਕ ਇਸ ਮੁੱਦੇ ਦੇ ਉੱਤੇ ਗੱਲ ਕੀਤੀ ਵੀ ਇਹਨਾਂ ਪਾਣੀਆਂ ਤੇ ਭਾਈ Punjab ਦਾ ਰਾਸ਼ਟਰੀ ਜਿਹੜੇ ਕਾਨੂੰਨ ਨੇ, ਜਿਹੜੇ ਸਿਧਾਂਤ ਨੇ, ਰਾਏ ਪ੍ਰੇਰਨ, ਉਹਦੇ ਮੁਤਾਬਕ ਜਿਹੜੇ ਦਰਿਆ ਜਿਹੜੀ ਧਰਤੀ ਤੇ ਵਗਦੇ ਆ, ਜਿਹੜੇ ਦਰਿਆ ਜਿਹੜੀ ਧਰਤੀ ਦੇ ਲੋਕ ਕਰਦੇ ਆ, ਉਹਨਾਂ ਦਰਿਆਵਾਂ ਦਾ ਹੱਕ ਉਸ ਧਰਤੀ ਦੇ ਲੋਕਾਂ ਨੂੰ।
ਅਸੀਂ ਨਹੀਂ ਕਹਿੰਦੇ ਆ ਸਾਂ ਵਰਤ ਇਹ
ਮੁੱਦੇ ਹੈਗੇ ਨੇ ਜਿਹੜੇ ਸਾਡੇ ਭੁਲਾ ਦਿੱਤੇ ਗਏ, ਹੋਰਾਂ ਮੁੱਦਿਆਂ ਦੇ ਵਿੱਚ ਲੋਕਾਂ ਨੂੰ ਲਿਜਾ ਦਿੱਤਾ।
ਤੁਸੀਂ ਸੈਕਿੰਡ ਕੈਂਡੀਡੇਟ ਹੈ ਤਲਵੰਡੀ ਹਲਕਾ ਕੰਸਟੀਚੁਐਂਸੀ ਤੋਂ, ਅਗਲੀ ਆਮ ਆਦਮੀ ਪਾਰਟੀ ਤੋਂ ਗੁਰਮੀਤ ਹੋਣੀ ਹੈ। ਕਿਵੇਂ ਤੁਸੀਂ ਹੈਗੇ ਅਸੈਸ?
ਦੇਖੋ ਜੀ,
ਅਸੀਂ
ਸਭ
450 ਪਿੰਡ ਇਹ ਤੋਂ ਪਹਿਲਾਂ ਜਾ ਚੁੱਕੇ ਹਾਂ। ਸਾਰਾ
ਤਲਵੰਡੀ।
ਮੌੜ, ਭੁੱਚੋ ਮੰਡੀ, ਲੰਬੀ ਹਲਕਾ, ਬਠਿੰਡਾ ਦਿਹਾਤੀ, ਮਾਨਸਾ ਤਕਰੀਬਨ ਅੱਧਾ ਜਾ ਚੁੱਕੇ ਹਾਂ। ਅਸੀਂ ਲੋਕਾਂ ਕੋਲੇ ਇਹ ਨਹੀਂ ਇੱਥੇ ਹੀ ਸੁਣ ਰਹੇ ਹਾਂ ਹੁਣ ਕਿ ਬੀਬਾ ਹਰਸਿਮਰਤ ਤਿੰਨ ਵਾਰੀ ਇੱਥੋਂ ਐਮਪੀ ਬਣੇ। ਬਹੁਤੇ ਪਿੰਡਾਂ ਦੇ ਵਿੱਚ 15 ਸਾਲ ਦੇ ਵਿੱਚ ਤਿੰਨ ਵਾਰੀ ਜਿੱਤ ਕੇ ਵੀ ਨਹੀਂ ਗਏ। ਪਰ ਅਸੀਂ ਇਕੱਲੇ ਇਕੱਲੇ ਢਾਣੀਆਂ ਕੋਠਿਆਂ 'ਚ, ਜਿੱਥੇ 200 ਬੰਦਿਆਂ ਦੀ ਪੰਚਾਇਤ ਬਣੀ ਹੈ ਕਈ ਕੋਠਿਆਂ 'ਚ, ਉੱਥੋਂ ਤੱਕ ਵੀ ਅਸੀਂ ਪਹੁੰਚ ਕੀਤੀ ਹੈ ਤੇ ਆਹੀ ਮੁੱਦਿਆਂ ਨੂੰ ਲੈ ਕੇ ਲੋਕਾਂ ਦੇ ਵਿੱਚ ਵਿਚਰ ਰਹੇ ਹਾਂ ਕਿ ਪ੍ਰਵਾਸ ਬੜਾ ਵੱਡਾ ਮੁੱਦਾ ਵੀ ਨਾ ਛੱਡ ਕੇ Punjab ਜਾਓ। ਇਸ ਲਈ ਇਹਨਾਂ ਮੁੱਦਿਆਂ ਦੇ ਉੱਤੇ ਅਸੀਂ ਜਿਹੜੀ ਇਹ ਗੱਲ ਕਰ ਰਹੇ ਹਾਂ। ਦੂਜਾ ਜਿਹੜਾ ਹੁਣ NSA ਲਾ ਕੇ ਸਾਡੇ ਨੌਜਵਾਨ ਮੁੰਡੇ ਡਿਬਰੂਗੜ੍ਹ ਜੇਲ੍ਹਾਂ 'ਚ ਬੰਦ ਕਰਤੇ, ਤੇ ਉਦੋਂ ਮਾੜੀ ਗੱਲ ਸਾਡੇ ਲਈ ਕੀ ਹੋ ਸਕਦੀ ਵੀ ਇੱਕ ਮਾਂ ਜੇ ਉਹਦਾ ਕਸੂਰ ਕੋਈ ਨਹੀਂ, ਅੱਜ ਉਹਨੂੰ 8 ਦਿਨ ਹੋ ਗਏ ਜੇਲ੍ਹ 'ਚ ਬੰਦ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਅੱਜ 8 ਦਿਨਾਂ ਤੋਂ ਜੇਲ੍ਹ 'ਚ ਬੰਦ ਹੈ, ਉਹਦਾ ਕੀ ਕਸੂਰ ਆ ਬਈ?
ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਵੀ ਕੀ ਤੁਸੀਂ ਇਹਨਾਂ ਬੰਦਿਆਂ ਨੂੰ ਘੇਰ ਕੇ ਸਵਾਲ ਪੁੱਛੋਗੇ, ਇਹਨਾਂ ਸਿਆਸਤਦਾਨਾਂ ਨੂੰ, ਵੀ ਤੁਸੀਂ ਚਲੋ ਜੋ ਅਜਨਾਲੇ ਦੇ ਵਿੱਚ ਵਾਪਰਿਆ, ਜੋ ਉਹਦਾ ਬਣਦਾ ਸੀਗਾ ਉਸ ਮੁਤਾਬਕ ਦੀ ਕਾਰਵਾਈ ਹੋ ਜਾਂਦੀ, ਪਰ NSA ਹੁਣ ਹੋਰ ਵਧਾ ਦਿੱਤੀ ਗਈ ਹੈ। ਤੇ ਜੇ ਕੋਈ ਬੰਦਾ ਆਵਾਜ਼ ਵੀ ਚੱਕਦਾ ਹੈ, ਦੇਖੋ ਕਹਿੰਦੇ ਵੀ NSA ਵੀ ਲਾਵਾਂਗੇ, UAPA ਵੀ ਲਾਵਾਂਗੇ, ਲਗਾਤਾਰ 30 30 35 35 ਸਾਲ ਤੋਂ ਜੇਲ੍ਹਾਂ 'ਚ ਨਜ਼ਰਬੰਦ ਨੇ, ਸਜ਼ਾਵਾਂ ਵੀ ਪੂਰੀਆਂ ਕਰ ਲਈਆਂ, ਸੋਨੂੰ ਉਹਨਾਂ ਦੇ ਹੱਕ 'ਚ ਅਸੀਂ ਬੋਲਣ ਵੀ ਨਹੀਂ ਦੇਣਾ, ਸਾਹ ਵੀ ਨਹੀਂ ਉੱਚਾ ਲੈਣ ਦੇਣਾ। ਇੱਥੋਂ ਹੀ ਚੱਲੇ 17 ਤਰੀਕ ਨੂੰ ਇਕੱਠ ਸੀ ਅੰਮ੍ਰਿਤਸਰ, ਇੱਥੇ ਐਸੇ ਬਠਿੰਡੇ ਦੇ ਵਿੱਚ ਸਾਨੂੰ ਘੇਰ ਕੇ ਫੜ ਕੇ ਗ੍ਰਿਫਤਾਰ ਕਰ ਲਿਆ ਗਿਆ। ਜਾਣੀ ਇਹ ਫਿਰ ਆਪਾਂ ਰੌਲਾ ਪਾਉਂਦੇ ਵੀ ਲੋਕਤੰਤਰ ਹੈ, ਡੈਮੋਕ੍ਰੇਸੀ ਆ, ਹਰ ਬੰਦੇ ਨੂੰ ਆਪਣਾ ਹੱਕ ਹੈ ਕਿ ਆਪਣੀ ਆਵਾਜ਼ ਰੱਖਣ ਦਾ, ਆਵਾਜ਼ ਬੁਲੰਦ ਕਰਨ ਦਾ, ਆਪਣੇ ਵਿਚਾਰ ਰੱਖਣ ਦਾ, ਪਰ ਇਹਦੇ ਵਿਚਾਰ ਤਾਂ ਬਹੁਤ ਦੂਰ ਦੀ ਗੱਲ ਹੈ, ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਹੁਣ ਇਹ ਜਿਹੜੇ ਸਵਾਲ ਨੇ, ਪਰ ਹਮੇਸ਼ਾ ਮੈਂ ਇੱਕ ਗੱਲ ਦੇਖਦਾ ਕਿ ਸਾਡੇ ਵੋਟਾਂ ਜਦੋਂ ਆਉਂਦੀਆਂ ਨੇ ਪੰਜਾਬ ਦੇ ਅੰਦਰ, ਸਾਡੇ ਲੋਕ ਇਹਨਾਂ ਮੁੱਦਿਆਂ ਨੂੰ ਭੁੱਲ ਜਾਂਦੇ ਆ, ਨਿੱਜੀ ਮਸਲੇ ਉਦੋਂ ਭਾਰੂ ਹੋ ਜਾਂਦੇ ਆ। ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਕੋਈ ਆਪਣਾ ਕਨੈਕਸ਼ਨ ਲੈ ਦਿਓ ਜੀ। ਹੁਣ ਮੈਂ ਇੱਕ ਗੱਲ, ਇੱਕ ਪਿੰਡ 'ਚ ਗਿਆ, ਇੱਕ ਬਾਬਾ ਮੈਨੂੰ ਕਹਿੰਦਾ ਸ਼ੇਰਾ ਬਾਦਲ ਨੇ ਮੋਟਰ ਲਵਾਈ ਹੈ। ਮੈਂ ਬਾਪੂ ਜਿਹੜੀ ਤੇਰੀ ਮੋਟਰ ਲਵਾਈ ਹੈ, ਤੈਨੂੰ ਇਹ ਪਤਾ ਤੈਨੂੰ ਨਹਿਰੀ ਪਾਣੀ ਤੋਂ ਤੈਨੂੰ ਪਾਸੇ ਕਰਤਾ। ਪੰਜਾਬ ਦੇ ਲੋਕਾਂ ਨੇ 15,000 ਖਾਲ ਵਾਹ ਕੇ ਵਿੱਚ ਲਾ ਲਿਆ। ਪੰਜਾਬ ਕੋਲੇ ਧਰਤੀ ਹੇਠਾਂ 18 ਤੋਂ 20 ਸਾਲ ਦਾ ਪਾਣੀ ਬਚਿਆ। ਕਦੇ ਅਸੀਂ ਇਹ ਮੁੱਦਾ ਚੱਕਿਆ? ਤੁਸੀਂ ਇੰਨਾ ਮੀਡੀਆ ਬੈਠੋ, ਪ੍ਰੈਸ ਬੈਠੋ, ਘੱਟੋ ਘੱਟ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਇਸ ਪੰਜਾਬ ਦੇ ਰਹਿਣ ਵਾਲੇ ਹੋ, ਇਹ ਧਰਤੀ ਤੁਹਾਡੀ ਵੀ ਮਾਂ ਹੈ, ਪਾਣੀ ਤੁਹਾਡਾ ਵੀ ਪਿਆ ਵਾ, ਤੁਹਾਡੀਆਂ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਰਹਿਣਾ। ਸਾਡੇ ਕੋਲ 18-20 ਸਾਲ ਦਾ ਹਰ ਸਾਲ ਅਸੀਂ ਟੋਟਾ ਪਾਉਂਦੇ ਹਾਂ ਮੋਟਰਾਂ ਦੇ ਵਿੱਚ, ਬੋਰਾਂ ਦੇ ਵਿੱਚ, 5 ਤੋਂ 7 ਫੁੱਟ ਪਾਣੀ ਦਾ ਪੱਧਰ ਥੱਲੇ ਜਾ ਰਿਹਾ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਖਤਮ ਹੋ ਗਿਆ, ਥੱਲੋਂ ਮੁੱਕ ਗਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ ਜਾ ਚੁੱਕੇ ਆ। ਕਿੱਡੀ ਵੱਡੀ ਖਤਰੇ ਦੀ ਘੰਟੀ ਹੈ। ਪਰ ਨਹੀਂ, ਇਹ ਮੁੱਦੇ ਹੈ ਹੀ ਨਹੀਂ ਲੋਕਾਂ ਕੋਲੇ। ਸਾਡੇ ਤਾਂ ਲੋਕਾਂ ਨੂੰ ਵੀ ਮੈਂ ਇਹ ਗੱਲ ਕਹਿਣਾ ਹੁੰਦਾ ਵੀ ਜਿਹੜੀ ਚੀਜ਼ ਮੁਫਤ ਮਿਲੂਗੀ, ਮੁਫਤ ਮਿਲਣ ਵਾਲੀ ਚੀਜ਼ ਦਾ ਨੁਕਸਾਨ ਕਈ ਗੁਣਾ ਜ਼ਿਆਦਾ ਭਰਨਾ ਪੈਂਦਾ। ਜੇ ਤੁਹਾਨੂੰ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਉਹਦਾ ਹਰਜਾਨਾ, ਉਹਦੀ ਕੀਮਤ ਤਾਰੋਗੇ। ਆਉਣ ਵਾਲੀਆਂ ਨਸਲਾਂ ਤੁਹਾਡੀਆਂ ਇੱਥੇ ਪਿਆਸੀਆਂ ਤਿਹਾਈਆਂ ਮਰਨੀਆਂ ਨੇ।
ਜੀ, ਅੱਜ ਤੁਹਾਨੂੰ ਕੈਂਡੀਡੇਟ ਅਨਾਉਂਸ ਕੀਤਾ ਗਿਆ, ਕੀ ਤੁਸੀਂ ਪਾਰਟੀ ਸ਼ਾਮਲ ਹੋਏ ਹੋ ਜਾਂ ਕਿਵੇਂ?
ਨਹੀਂ, ਸਮਰਥਨ ਹੈ ਜੀ।
ਪਾਰਟੀ ਸ਼ਾਮਲ
ਨਾ, ਮਾਨ ਸਾਹਿਬ ਨੇ ਸਮਰਥਨ ਕੀਤਾ। ਅਸੀਂ ਜਿੰਨੀਆਂ ਵੀ ਹਮਖਿਆਲੀ ਧਿਰਾਂ ਪਾਰਟੀਆਂ ਨੇ, ਹੋਰ ਵੀ ਸਾਡਾ ਚੱਲ ਰਿਹਾ ਯਤਨ ਕਿ ਜਿਹੜੇ ਸਾਡੀ ਸੋਚ ਦੇ ਵਿਚਾਰਧਾਰਾ ਦੇ ਹੈਗੇ ਆ, ਉਹਨਾਂ ਨਾਲ ਜਿਹੜਾ ਅਸੀਂ ਇਕੱਠੇ ਹੋ ਕੇ ਚੱਲਾਂਗੇ।
ਜਿਹੜੀ ਇਹ ਚੋਣ ਹੈ, ਤੁਸੀਂ ਇਹ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਝੰਡੇ ਥੱਲੇ ਲੜੋਗੇ ਜਾਂ ਕਿਵੇਂ?
ਅਸੀਂ ਪਹਿਲਾਂ ਹੀ ਤੁਹਾਨੂੰ ਦੱਸ ਚੁੱਕੇ ਹਾਂ ਵੀ ਇਕੱਠੇ ਹਾਂ, ਪਹਿਲਾਂ ਤੋਂ ਹੀ ਇਕੱਠੇ ਸੀ। ਜਿੰਨੇ ਵੀ ਮਾਨ ਸਾਹਿਬ ਦੀ 19 ਵਾਲੀ ਚੋਣ ਦੇ ਵਿੱਚ ਵੀ, ਜਿਮਨੀ ਚੋਣ ਦੇ ਵਿੱਚ ਵੀ ਅਸੀਂ ਹਮੇਸ਼ਾ ਡਟ ਕੇ ਸਾਥ ਦਿੱਤਾ। ਇਹਨਾਂ ਨੇ ਵੀ ਜਦੋਂ 22 ਦੇ ਵਿੱਚ ਇਲੈਕਸ਼ਨ ਲੜੀ ਹੈ ਮੌੜ ਤੋਂ, ਇਹਨਾਂ ਨੇ ਸਾਨੂੰ ਉਸ ਵੇਲੇ ਸਮਰਥਨ ਦਿੱਤਾ ਸੀ।
ਸਮਰਥਨ ਕਹਿ
ਉਹੀ ਕਹਿ ਰਹੇ ਹਾਂ ਅਸੀਂ ਵੀ ਤੁਹਾਡਾ ਆਪਦਾ ਪਾਰਟੀ ਦਾ ਨਾਮ ਕੀ ਰਹੂਗਾ?
ਸਾਡਾ ਆਜ਼ਾਦ ਤੌਰ ਤੇ ਅਸੀਂ ਲੜ ਰਹੇ ਹਾਂ ਜੀ ਚੋਣ।
ਪਰ ਜਦੋਂ ਤੁਸੀਂ ਕਹਿ ਰਹੇ ਹੋ ਕਿ 2019 ਤੋਂ ਜਾਂ ਉਦੋਂ ਪਹਿਲਾਂ ਤੋਂ ਤੁਸੀਂ ਹਮਖਿਆਲੀ ਹੋ, ਤਾਂ ਤੁਸੀਂ ਪਾਰਟੀ ਸ਼ਾਮਲ ਨਹੀਂ ਹੋਏ, ਉਹਦੀ ਵਜ੍ਹਾ?
ਉਹ ਕੋਈ ਨਿੱਜੀ ਵਿਚਾਰ ਨੇ ਜੀ ਮੇਰੇ।
ਨਿੱਜੀ ਵਿਚਾਰ ਮਿਲਦੇ ਨਹੀਂ ਮਤਲਬ?
ਨਹੀਂ, ਵਿਚਾਰ ਮਿਲਦੇ। ਕੋਈ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਕਿਸੇ ਪਾਰਟੀ ਦੇ ਨਾਲ ਹੀ ਰਲ ਕੇ ਚੱਲਣਾ ਹੁੰਦਾ। ਬਹੁਤ ਪਾਰਟੀਆਂ ਗੱਠਜੋੜ 'ਚ ਵੀ ਆਉਂਦੀਆਂ ਨੇ, ਬਹੁਤ ਹੋਰ ਤਰ੍ਹਾਂ ਵੀ ਨੇ। ਜਿਵੇਂ ਕਿਸਾਨਾਂ ਨੇ ਵੀ ਉਸ ਵੇਲੇ ਸਾਡਾ ਸਹਿਯੋਗ ਕੀਤਾ ਸੀ। ਹੁਣ ਕਿਸਾਨ ਤਾਂ ਫਿਰ ਚੋਣ ਲੜਦੇ ਨਹੀਂ ਹੈਗੇ, ਵਿਚਾਰਧਾਰਾ ਸਾਡੀ ਕਿਸਾਨਾਂ ਨਾਲ ਵੀ ਰਲਦੀ ਹੈ।
ਤੁਸੀਂ ਫਿਰ ਆਜ਼ਾਦ ਦੇ ਤੌਰ ਤੇ ਲੜ ਰਹੇ ਹੋ?
ਆਜ਼ਾਦ ਲੜ ਰਹੇ ਹਾਂ।
ਮਾਨ ਸਾਹਿਬ ਦਾ ਸਮਰਥਨ ਹੈ?
ਇਹਨਾਂ ਦਾ ਸਮਰਥਨ, ਅਸੀਂ ਸੰਗਰੂਰ ਚ ਇਹਨਾਂ ਨਾਲ।
ਮਾਨ ਸਾਹਿਬ, ਜਿਸ ਤਰ੍ਹਾਂ